ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ sidhu vlogs 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਇਹ ਦਿਨ ਹੈਗਾ ਸ਼ਨੀਵਾਰ ਦਾ, ਸਵੇਰੇ ਅੱਠ ਕੁ ਵਜੇ ਦਾ ਟਾਈਮ ਹੈਗਾ, ਅੱਠ ਤੋਂ ਉੱਪਰ ਹੀ ਹੋ ਗਿਆ ਸੀ ਟਾਈਮ। ਕੱਪੜੇ ਪਾਉਂਦੀ ਸੀਗੀ ਮੈਂ ਮਸ਼ੀਨ 'ਚ, ਪਾਣੀ ਗਰਮ ਕਰਿਆ ਹੋਇਆ ਸੀਗਾ ਮੈਂ। ਪਾਣੀ ਹੁਣ ਪੂਰਾ ਗਰਮ ਕਰਕੇ ਵਧੀਆ ਪੈ ਜੇ ਹੈ ਨਾ ਮਸ਼ੀਨ 'ਚ, ਫਿਰ ਵਧੀਆ ਕੱਪੜੇ ਧੋਤੇ ਜਾਂਦੇ ਨੇ। ਕੁਛ ਚਲਦੀ ਚਲਦੀ ਤੋਂ ਠੰਡਾ ਹੋ ਜਾਂਦਾ ਫਿਰ ਪਾਣੀ। ਦੋ ਤਿੰਨ ਬਾਲਟੀਆਂ ਮੈਂ ਗਰਮ ਦੀਆਂ ਪਾ ਦਿੰਦੀ ਹੁੰਦੀ ਹਾਂ, ਪੂਰੇ ਗਰਮ ਦੀਆਂ, ਇੱਕ ਵਿੱਚ ਠੰਡੇ ਦੀ ਪਾ ਦਿੰਦੇ ਹਾਂ। ਹੁਣ ਤਾਂ ਜੇ ਆਪਾਂ ਥੋੜ੍ਹਾ ਜਿਹਾ ਵੀ ਠੰਡਾ ਪਾਣੀ ਪਾ ਦਈਏ ਨਾ, ਉਹਦੀ ਠੰਡਾ ਹੋ ਜਾਂਦਾ ਪਾਣੀ। ਟੈਂਕੀ ਵਾਲਾ ਪਾਣੀ ਬਹੁਤ ਠੰਡਾ ਹੁੰਦਾ ਹੁਣ। ਅਤੇ ਅੱਜ ਕੱਪੜੇ ਬਸ ਤੀਸਰੇ ਦਿਨ ਹੀ ਪਾਉਂਦੀ ਹੁੰਦੀ ਹਾਂ ਮੈਂ, ਤੀਸਰੇ ਦਿਨ ਪਾਏ ਸੀਗੇ। ਅਤੇ ਅੱਜ ਜੋਤ ਵੀ ਸਕੂਲ ਨਹੀਂ ਗਿਆ ਸੀਗਾ, ਇਸ ਕਰਕੇ ਮੈਂ ਕੰਮ ਤੋਂ ਲੇਟ ਹੋ ਗਈ। ਮੈਂ ਜੋਤ ਦੀ ਕਾਹਲ ਨਾਲ ਮੈਂ ਸੁਨੇਹਾ ਕੰਮ ਕਰ ਲੈਂਦੀ ਹੈਗੀ, ਫਿਰ ਮੈਨੂੰ ਐ ਹੁੰਦਾ ਵੀ ਉਹਨੂੰ ਤਿਆਰ ਕਰਨਾ ਹੋਊਗਾ, ਉਹਦਾ ਸਿਰ ਵਾਹੁਣਾ, ਪਟਕਾ ਬੰਨ੍ਹਣਾ, ਉਹਦੀ ਰੋਟੀ ਬਣਾਉਣ ਲੱਗਦੀ ਹੁੰਦੀ ਹਾਂ ਮੈਂ ਅੱਠ ਜਾਂ ਪੌਣੇ ਅੱਠ ਬਸ। ਫਿਰ ਮੈਂ ਸਾਰੀ ਰੋਟੀ ਬਣਾ ਲੈਂਦੀ ਹੁੰਦੀ ਹਾਂ ਉਹਦੀ ਨਾਲ ਹੀ। ਉਸ ਤੋਂ ਪਹਿਲਾਂ ਪਹਿਲਾਂ ਮੈਂ ਸਾਰੇ ਕੰਮ ਨਿਬੇੜ ਲੈਂਦੀ ਹੁੰਦੀ ਹਾਂ। ਅੱਜ ਮੈਂ ਕੱਪੜੇ ਮਸ਼ੀਨ 'ਚ ਅੱਠ ਵਜੇ ਪਾਏ ਸੀਗੇ ਅਤੇ ਗੋਹੇ ਦਾ ਤਾਂ ਆਪਾਂ ਨਿਬੇੜ ਲੈਂਦੇ ਹੁੰਦੇ ਹਾਂ, ਸਾਢੇ ਸੱਤ ਪਾ ਦਿੰਦੇ ਹਾਂ ਗੋਹਾ ਤਾਂ ਰੇਹੜੀ 'ਚ। ਉਦੋਂ ਬਾਅਦ ਵੀ ਫਿਰ ਸੰਭਰ ਸਮਰਾਈ ਦਾ ਹੋ ਜਾਂਦਾ ਗਾ, ਜਿੰਨਾ ਚਿਰ ਆਪਣੇ ਮੱਝਾਂ ਨਹੀਂ ਛੱਡਦੇ ਹੈਗੇ। ਮੱਝਾਂ ਇੱਥੇ ਹੀ ਖੜ੍ਹੀਆਂ ਹੁੰਦੀਆਂ ਨੇਗੀਆਂ। ਮੱਝਾਂ ਜਦੋਂ ਆਪਣੇ ਖੇਤੋਂ ਹਰਾ ਲੈ ਕੇ ਆ ਜਾਂਦੇ ਨੇ ਨਾ, ਉਦੋਂ ਵੈਸੇ ਚਾਰ ਹੀ ਚੱਕ ਕੇ ਲਿਆਉਣਾ ਹੁੰਦਾ ਗਾ। ਗੋਹਾ ਲਾਹ ਆਉਂਦੇ ਨੇਗੇ ਦਾਣਾ ਮੰਡੀ 'ਚ ਅਤੇ ਹਾਂ ਚਾਰ ਚੱਕ ਲਿਆਉਂਦੇ ਨੇ ਖੇਤੋਂ ਗਾਹਾਂ। ਆ ਕੇ ਮੱਝਾਂ ਉਹ ਕੱਢਦੇ ਹੁੰਦੇ ਨੇ ਬਾਹਰ। ਫਿਰ ਆਪਣੇ ਨਾ ਉੱਧਰ ਜਿਹੜਾ ਆਪਣਾ ਥਾਂ ਹੈਗਾ ਬਾਹਰ, ਜਿੱਥੇ ਆਪਾਂ ਮੱਝਾਂ ਬੰਨ੍ਹਦੇ ਹਾਂ, ਉੱਥੇ ਫਿਰ ਅੱਗੇ ਰੇਹੜੀ ਲਾਉਂਦੇ ਹੁੰਦੇ ਹੈਗੇ, ਨਹੀਂ ਫਿਰ ਸੁੰਨੇ ਪਸ਼ੂ ਤੰਗ ਕਰਦੇ ਆ ਪਸ਼ੂਆਂ ਨੂੰ। ਕੁਛ ਤਾਂ ਆਪਣੀ ਕੰਧ ਕੱਢੀ ਹੋਈ ਹੈਗੀ, ਕੁਛ ਫਿਰ ਰੇਹੜੀ ਲੱਗੀ ਹੁੰਦੀ ਹੈ। ਜੇ ਫਿਰ ਅਸੀਂ ਪਸ਼ੂ ਬੰਨ੍ਹ ਦਈਏ, ਫਿਰ ਪਸ਼ੂ ਤੰਗ ਕਰਦੇ ਨੇਗੇ ਸੁੰਨੇ। ਸਾਨ ਅਤੇ ਗਾਈਆਂ ਜਿਹੀਆਂ ਫਿਰਦੀਆਂ ਰਹਿੰਦੀਆਂ ਨੇ, ਤਾਂ ਕਰਕੇ ਫਿਰ ਪਸ਼ੂ ਆ ਕੇ ਕੱਢਦੇ ਹੁੰਦੇ ਨੇ। ਜਿੰਨਾ ਚਿਰ ਫਿਰ ਕ ਪਸ਼ੂ ਖੜ੍ਹੇ ਰਹਿੰਦੇ ਨੇ, ਫਿਰ ਖੁਰਵੜ ਜੀ ਬਸ ਮਮਾ ਹੇਠੋਂ ਸੰਭਰਿਆ ਹੀ ਹੁੰਦਾ, ਗੋਹਾ ਸਾਰਾ ਸਿੱਟਿਆ ਹੁੰਦਾ, ਸੰਭਰਿਆ ਹੁੰਦਾ। ਖੜੀਆਂ ਥੱਲੇ ਸਿੱਟਦੇ ਹੁੰਦੇ ਅਸੀਂ ਗੋਹਾ ਅਤੇ ਸੰਭਰ ਦਿੰਦੇ ਹੁੰਦੇ ਹਾਂ ਖੜੀਆਂ ਥੱਲੇ ਹੀ, ਅਤੇ ਉਹ ਫਿਰ ਗੇੜੇ ਜਿਹੇ ਦੇਈ ਜਾਂਦੀਆਂ ਨੇ। ਬਾਕੀ ਹੁਣ ਇਹਨਾਂ ਨੂੰ ਐਂ ਹੋ ਗਿਆ ਵੀ ਹੁਣ ਅਸੀਂ ਬਾਹਰ ਜਾਣਾ ਹੈਗਾ, ਫਿਰ ਵੱਧ ਅੱਚ ਵੀ ਜੀ ਕਰਦੀਆਂ, ਜਿੰਨਾ ਚਿਰ ਬਾਹਰ ਕੱਢਦੇ ਨਹੀਂ ਉਹਨਾਂ ਚਿਰ ਅੱਚ ਵੀ ਕਰੀ ਜਾਂਦੀਆਂ ਨੇਗੀਆਂ।
ਕਦੇ ਕਦੇ ਤਾਂ ਮੈਨੂੰ ਐ ਹੁੰਦਾ ਵੀ ਚੱਲ ਇਹਨਾਂ ਨੂੰ ਬਾਹਰ ਬਾਗੀ ਜਾਣ ਦੇ ਪਸ਼ੂਆਂ ਨੂੰ, ਫੇਰ ਹੀ ਇਹ ਕੱਚਾ ਥਾਂ ਸੰਭਰੂੰਗੀ ਮੈਂ, ਫੇਰ ਵੱਢ ਜਾਂਦੀਆਂ ਨੇ ਕੱਚੇ ਥਾਂ ਨੂੰ। ਜੇ ਫਿਰ ਇਹਨਾਂ ਦੀ ਵੇਟ ਕਰਦੇ ਆ ਫਿਰ ਬਾਹਲਾ ਲੇਟ ਹੋ ਜਾਂਦੀ ਹਾਂ ਮੈਂ, ਫਿਰ ਉਨਾ ਹੀ ਲੇਟ ਇੱਧਰ ਆਪਣਾ ਰੋਟੀ ਟੁੱਕ ਦਾ ਕੰਮ ਹੋ ਜਾਂਦਾ ਗਾ। ਇਹ ਮੈਂ ਸਾਰਾ ਸੰਭਰਤਾ ਸੀਗਾ ਇੱਥੋਂ, ਇਦੋਂ ਪਿੱਛੇ ਤਾਂ ਫਿਰ ਆਪਣਾ ਝਾੜੂ ਨਾਲ ਹਰਮਨ ਹੀ ਸੰਭਰਦੀ ਹੁੰਦੀ ਹੈਗੀ, ਝਾੜੂ ਪੋਚਾ ਕਰਨਾ ਹੁੰਦਾ। ਬਸ ਇੱਧਰੋਂ ਇੱਧਰੋਂ ਮੈਂ ਸੰਭਰ ਦਿੰਦੀ ਹੁੰਦੀ ਹਾਂ ਵੱਡੇ ਮਾਂਜੇ ਨਾਲ। ਬਸ ਇੱਧਰ ਹੀ ਕੂੜਾ ਵੱਧ ਹੁੰਦਾ ਹੈਗਾ ਖਿੰਡਿਆ ਹੋਇਆ, ਕਿਉਂਕਿ ਛਟੀਆਂ ਛੁਟੀਆਂ ਦੇ ਪੱਤੇ ਜਿਹੇ ਖਿੰਡ ਜਾਂਦੇ ਹੈਗੇ। ਗੀਜ਼ਰ 'ਚ ਵੀ ਤਾਂ ਅੱਗ ਬਾਲ ਦਿਆਂਗੇ ਛਟੀਆਂ ਨਾਲ। ਹੁਣ ਅਸੀਂ ਗੀਜ਼ਰ 'ਚ ਵੀ ਛਟੀਆਂ ਵੱਧ ਲਾਉਂਦੇ ਹਾਂ, ਫਿਰ ਕਹਿੰਦੇ ਵੀ ਵੱਧ ਮਚਾਇਆ ਕਰੋ ਛਟੀਆਂ। ਫਿਰ ਜਦੋਂ ਗਰਮੀ ਸ਼ੁਰੂ ਹੋ ਜਾਂਦੀ ਹੈਗੀ ਅਪ੍ਰੈਲ ਜਿਹੇ 'ਚ, ਉਦੋਂ ਬਾਅਦ ਤਾਂ ਛਟੀਆਂ ਵੀ ਬਿਲਕੁਲ ਖਰਚਾ ਨਹੀਂ ਰਹਿੰਦਾ ਛਟੀਆਂ ਦਾ, ਗੈਸ 'ਤੇ ਚੱਲਦਾ ਕੰਮ, ਪਾਣੀ ਉਦੋਂ ਗਰਮ ਕਰਨੋਂ ਹਟ ਜਾਂਦੇ ਹੈਗੇ। ਫਿਰ ਇਹ ਕਹਿੰਦੇ ਨੇਗੇ ਵੀ ਤੁਸੀਂ ਛਟੀਆਂ ਪਹਿਲਾਂ ਬਾਲਦੀਆਂ ਨਹੀਂ, ਫਿਰ ਗਲ ਜੇ ਜਾਂਦੀਆਂ ਨੇਗੀਆਂ ਜਦੋਂ ਮੀਂਹ ਪੈਣ ਲੱਗ ਜਾਂਦੇ ਨੇ, ਵੀ ਹੁਣ ਵੱਧ ਤੋਂ ਵੱਧ ਛਟੀਆਂ ਬਾਲਿਆ ਕਰੋ। ਚਲੋ ਪਾਥੀਆਂ ਤਾਂ ਆਪਣੇ ਫੇਰ ਵੀ ਨਾ ਕੰਮ ਆ ਜਾਂਦੀਆਂ ਨੇ, ਸਾਰਾ ਸਿਆਲ ਹੀ ਪਿਆ ਹੈਗਾ ਹਜੇ। ਉਸ ਤੋਂ ਬਾਅਦ ਪਾਥੀਆਂ ਲਾ ਦਿੰਦੇ ਹੁੰਦੇ ਹੈਗੇ ਕੇਰਾਂ ਛਟੀਆਂ ਨਾਲ ਪਾਣੀ ਦਾ ਗੀਜ਼ਰ ਇੱਕ ਗਰਮ ਕਰਕੇ। ਫਿਰ ਦਿਨੇ ਵੀ ਨਹੀਂ ਖੰਡਿਆਇਆ ਜਾਂਦੇ ਹੈਗਾ ਕੂੜਾ ਜਿਹਾ, ਜਦੋਂ ਇੱਥੋਂ ਕੇਰਾਂ ਆਪਾਂ ਸੰਭਰ ਦਿੰਦੇ ਹਾਂ, ਧੋ ਦਿੰਦੇ ਹਾਂ, ਦਿਨੇ ਸਾਰਾ ਦਿਨ ਪਾਥੀਆਂ ਹੀ ਚੱਲਦੀਆਂ ਨੇ ਜਦੋਂ ਪਾਣੀ ਗਰਮ ਕਰਦੇ ਹਾਂ। ਇੱਕ ਵਾਰੀ ਨਾ ਮੈਂ ਸਵੇਰੇ ਇੱਕ ਗੀਜ਼ਰ ਛਟੀਆਂ ਨਾਲ ਹੀ ਕਰ ਦਿੰਦੀ ਹੁੰਦੀ ਹਾਂ। ਤੁਰੀ ਫਿਰਦੀ ਬਸ ਇੱਧਰ ਕੋਈ ਨਾ ਕੋਈ ਕੰਮ ਕਰਦੀ ਹਾਂ, ਛਟੀ ਲਾ ਦਿੰਦੀ ਹੈਗੀ। ਮੱਝਾਂ ਆਪਣੀਆਂ ਲੈ ਗਏ ਸੀਗੇ ਬਾਹਰ, ਇਹਦਾ ਡੈਡੀ ਆ ਗਿਆ ਸੀਗਾ ਖੇਤੋਂ। ਰੇਹੜੀ ਆਪਣੀ ਪਿੱਛੇ ਆਉਂਦੀ ਹੁੰਦੀ ਹੈਗੀ, ਪਹਿਲਾਂ ਆ ਜਾਂਦਾ ਪੰਡਾ, ਉਹ ਫੇਰ ਲਾਹੂਗਾ। ਲੇਟ ਅੱਜ ਮੈਂ ਬਹੁਤ ਹੋ ਗਈ ਸੀਗੀ। ਐਂ ਹੁੰਦਾ ਬਸ ਜਿੱਦੇ ਬੱਚਿਆਂ ਨੇ ਸਕੂਲ ਨਾ ਜਾਣਾ ਹੋਵੇ, ਉਹਦੇ ਸਮਾਂ ਕੰਮ ਸਾਰੇ ਲੇਟ ਹੋ ਜਾਂਦੇ ਨੇਗੇ, ਬੱਚਿਆਂ ਦੀ ਕਾਹਲ ਨਾਲ ਕੰਮ ਛੇਤੀ ਨਿਬੜਦੇ ਨੇ। ਇਹ ਮਗਰੋਂ ਵੀ ਇੱਕ ਬੱਠਲ ਫਿਰ ਗੋਹੇ ਦਾ ਹੋ ਜਾਂਦਾ ਹੈਗਾ। ਇੱਕ ਅੱਧਾ ਹੋਸ ਮੱਝਾਂ ਕਰ ਦਿੰਦੀਆਂ ਨੇਗੀਆਂ, ਕੁਛ ਸਾਰਾ ਕੂੜਾ ਹੁੰਦਾ ਸੰਭਰ ਕੇ, ਚੁੱਲ੍ਹੇ ਦੀ ਸਵਾਹ, ਗੀਜ਼ਰ ਦੀ ਸਵਾਹ, ਸਾਰਾ ਨਿਬੇੜ ਕੇ ਇੱਕ ਬੱਠਲ ਫਿਰ ਕੂੜੇ ਦਾ ਹੋ ਜਾਂਦਾ ਗਾ ਬਾਅਦ 'ਚ। ਇਹ ਸਾਰੇ ਕੂੜੇ ਕਰਕਟ ਦਾ ਬੱਠਲ ਮੈਂ ਭਰਤਾ। ਬਸ ਇਹ ਮੱਝਾਂ ਵਾਲੇ 'ਤੇ ਵੀ ਹੁਣ ਮੈਂ ਮਾਂਜਾ ਮਾਰ ਦੂੰਗੀ ਇੱਕ ਵਾਰੀ ਦੁਬਾਰੇ। ਫਿਰ ਸਾਰਾ ਦਿਨ ਨਾ ਇੱਥੇ ਆਪਣੇ ਅੰਦਰ ਹੀ ਹੈਗਾ ਪਸ਼ੂਆਂ ਵਾਲਾ, ਪਸ਼ੂ ਵਾਲੇ 'ਚ, ਤਾਂ ਕਰਕੇ ਫਿਰ ਭੈੜਾ ਜਿਹਾ ਲੱਗਦਾ ਹੈਗਾ। ਪੈਰਾਂ ਜਿਹਾ ਨਾਲ ਫਿਰ ਖੰਡਿਆ ਖਣੂ ਦਿੰਦੀਆਂ ਨੇ ਕੂੜਾ ਜਿਹਾ ਦੁਬਾਰੇ ਵੀ, ਤਾਂ ਕਰਕੇ ਮੈਂ ਦੁਬਾਰੇ ਵੀ ਇੱਕ ਵਾਰੀ ਮਾਂਜਾ ਮਾਰ ਦਿੰਦੀ ਹੁੰਦੀ ਹਾਂ।
ਬਸ ਜਦੋਂ ਕੇਰੋਂ ਇੱਧਰੋਂ ਨਿਬੜ ਗਿਆ, ਫਿਰ ਆਪਣਾ ਉੱਧਰ ਚੁੱਲ੍ਹੇ ਦਾ ਕੰਮ ਰਹਿ ਜਾਂਦਾ ਸਾਰਾ। ਘੱਟੋ ਘੱਟ ਘੰਟੇ ਦਾ ਫਰਕ ਪੈ ਗਿਆ ਸੀਗਾ ਅੱਜ ਮੈਨੂੰ ਜੋਤ ਦੇ ਸਕੂਲ ਨਾ ਜਾਣ ਕਰਕੇ। ਬਸ ਨਹੀਂ ਇਹ ਕੰਮ ਇੱਕ ਘੰਟਾ ਪਹਿਲਾਂ ਬਣ ਜਾਂਦੇ ਨੇ ਮੇਰੇ। ਬਸ ਠੰਡੇ ਜਿਹੇ ਹੋ ਜਾਂਦੇ ਹੈਗੇ ਜਿੱਦੇ ਜੋਤ ਮੈਂ ਨਹੀਂ ਤਿਆਰ ਕਰਨਾ ਹੁੰਦਾ, ਉੱਦੇ ਮੈਂ ਐ ਹੁੰਦਾ ਵੀ ਚੱਲ ਕਰ ਲੂੰਗੀ ਕਰ ਲੂੰਗੀ, ਅੱਜ ਕਿਹੜਾ ਜੋਤ ਨੇ ਜਾਣਾ। ਉੱਥੋਂ ਮੈਂ ਸਾਰਾ ਸੰਭਰ ਕੇ ਸਾਰਾ ਦੁਬਾਰੇ ਗੀਜ਼ਰ ਥੱਲੋਂ ਵੀ ਪਾ ਲਈ ਸੀਗੀ ਸਾਰੀ ਸਵਾਹ ਸਵੂਹ ਇਕੱਠਾ ਕਰਕੇ। ਇਹ ਫਿਰ ਆਪਣੇ ਥੋੜ੍ਹਾ ਜਿਹਾ ਅਚਾਰ ਬਚਿਆ ਪਿਆ ਹੁੰਦਾ ਗਾ, ਬਚ ਵੀ ਜਾਂਦਾ ਕਈ ਵਾਰੀ, ਸਾਰਾ ਵੀ ਪਾ ਦਿੰਦੇ ਹਾਂ। ਜੇ ਖੁਰਲੀਆਂ 'ਚ ਇੱਕ ਦਿਨ ਪਹਿਲਾਂ ਦੇ ਕੱਖ ਬਚੇ ਪਏ ਹੋਣ, ਰਾਤ ਵਾਲੇ ਥੋੜ੍ਹੇ ਘਣੇ ਛੱਡ ਦਿੰਦੇ ਨੇ ਪਸ਼ੂ, ਫਿਰ ਬਚ ਜਾਂਦਾ, ਫਿਰ ਘੱਟ ਪਾਉਂਦੇ ਆਂਗੇ। ਇਹ ਬੱਠਲ ਮੈਂ ਸਿੱਟ ਆਉਂਗੀ ਕੂੜੇ ਦਾ। ਦੋ ਪੰਡਾਂ ਅਚਾਰ ਦੀਆਂ ਲਿਆਉਂਦੇ ਹੁੰਦੇ ਆਂਗੇ ਆਪਾਂ, ਤਿੰਨ ਪਸ਼ੂ ਨੇਗੇ, ਬਸ ਸਵੇਰ ਤੱਕ ਸਰ ਜਾਂਦਾ ਹੈਗਾ ਆਪਾਂ ਨੂੰ। ਬਸ ਹੁਣ ਪਸ਼ੂ ਬਾਹਰ ਜਾਂਦੇ ਕਰਕੇ ਕੱਖਾਂ ਦਾ ਵੀ ਅਸੀਂ ਸੁਨੇਹੀ ਨਿਬੇੜ ਦਿੰਦੇ ਹੁੰਦੇ ਹੈਗੇ। ਅੱਜ ਬਸ ਇਸੇ ਕਰਕੇ ਹੀ ਕਵੇਲਾ ਹੋਣ ਕਰਕੇ ਮੈਂ ਖਲ ਵੀ ਨਹੀਂ ਪਾਈ ਸੀਗੀ, ਨਹੀਂ ਮੈਂ ਨਾ ਖਲ ਵੀ ਸਵੇਰੇ ਜਦੋਂ ਪਾਣੀ ਗਰਮ ਕਰ ਲੈਂਦੀ, ਉਹਦੇ ਬਾਅਦ ਉਹਦੀ ਭਿਉਂ ਦਿੰਦੀ ਹੈਗੀ। ਅੱਜ ਡੈਡੀ ਆਪ ਭਿਉਂਦਾ ਸੀ ਹੁਣ ਖਲ, ਮੈਨੂੰ ਕਹਿੰਦਾ ਸੀ ਖਲ ਭਿਉਂਤੀ ਨਹੀਂ, ਉਹਨੂੰ ਐ ਸੀਗਾ ਵੀ ਮੈਂ ਹੁਣ ਬਸ ਕੱਖ ਵੀ ਰਲਾ ਕੇ ਰੱਖ ਦਿਆਂ ਦੁਪਹਿਰ ਵਾਲੇ, ਫਿਰ ਉਹਨੇ ਹੁਣ ਭਿਉਂਤੀ ਸੀਗੀ ਖਲ। ਮੈਂ ਕਿਹਾ ਚੱਲ ਗਰਮ ਪਾਣੀ ਪਾ ਦਿੰਦੀ ਹੈਗੀ ਮੈਂ, ਵੀ ਛੇਤੀ ਭਿੱਜ ਜੂਗੀ। ਫਿਰ ਇਹਨਾਂ ਨੂੰ ਐ ਹੁੰਦਾ ਨਾ ਕਈ ਵਾਰੀ ਕਦੇ ਰੇਹ ਖੰਡਿਆਉਣ ਜਾਣਾ, ਕੁਛ ਕਰਨ ਜਾਣਾ ਖੇਤ, ਕਦੇ ਮੋਟਰ ਚੱਲਦੀ ਹੁੰਦੀ ਹੈ, ਫਿਰ ਫਿਕਰ ਨਹੀਂ ਰਹਿੰਦਾ ਹੈਗਾ ਵੀ ਕੱਖ ਰਲਾਏ ਪਏ ਨੇ, ਚੱਲ ਵੀ ਬੰਨਣੀਆਂ ਹੀ ਹੁੰਦੀਆਂ ਨੇ। ਢਾਈ ਤਿੰਨ ਵਜੇ ਬੰਨ੍ਹਦੇ ਹੁੰਦੇ ਪਸ਼ੂ ਤਾਂ ਆਪਾਂ। ਗਰਮ ਪਾਣੀ ਨਾਲ ਤਾਂ ਬਹੁਤ ਛੇਤੀ ਭਿੱਜ ਜਾਂਦੀ ਹੈ ਖਲ। ਇਹ ਮੈਂ ਰੋਟੀਆਂ ਚੱਕ ਲਈ ਸੀਗੀ, ਜਿਹੜੀ ਆਪਣੇ ਇੱਕ ਦੋ ਰਾਤ ਵਾਲੀਆਂ ਬਚ ਜਾਂਦੀਆਂ ਨੇ।
ਹੁਣ ਤਾਂ ਗਰਮ ਪਾਣੀ ਨਾਲ ਕੰਮ ਕਰਨਾ ਸਾਰਾ ਵਧੀਆ ਲੱਗਦਾ ਹੈਗਾ। ਗਰਮ ਗਰਮ ਪਾਣੀ 'ਚ ਹੱਥ ਦੇਣਾ, ਠੰਡੇ ਪਾਣੀ 'ਚ ਤਾਂ ਬਿਲਕੁਲ ਹੱਥ ਦੇਣ ਨੂੰ ਜੀਅ ਨਹੀਂ ਕਰਦਾ ਹੁਣ। ਬਸ ਸਿਆਲ 'ਚ ਹੀ ਬਾਲਣ ਦਾ ਖਰਚਾ ਹੁੰਦਾ ਬਾਹਲਾ, ਪਤਾ ਹੀ ਨਹੀਂ ਲੱਗਦਾ ਦਿਨ 'ਚ ਕਿੰਨਾ ਕੁ ਬਾਲਣ ਮੱਚ ਜਾਂਦਾ ਹੈਗਾ ਪਾਣੀ ਰਾਹੀਂ। ਉੱਧਰੋਂ ਕੰਮ ਨਿਬੇੜ ਕੇ ਹੁਣ ਮੈਂ ਆ ਗਈ ਸੀਗੀ ਰਸੋਈ 'ਚ। ਰਸੋਈ 'ਚ ਆਉਂਦੀ ਨੂੰ ਤਾਂ ਮੈਨੂੰ ਸਾਢੇ ਨੌ ਹੋ ਗਏ ਸੀਗੇ। ਸਾਢੇ ਨੌ ਵਜੇ ਨਾ ਮੈਂ ਆਲੂ ਉਬਲਵੇਂ ਧਰੇ ਸੀ। ਇੱਕ ਅੱਜ ਕੁਛ ਹੈ ਨਹੀਂ ਸੀਗਾ, ਨਾ ਤਾਂ ਆਪਣੇ ਸਬਜ਼ੀ ਸੀਗੀ ਰਾਤ ਵਾਲੀ ਅਤੇ ਨਾ ਹੀ ਕੋਈ ਚਟਨੀ ਦਾ ਉਹ ਸੀਗਾ। ਚਟਨੀ ਆਪਾਂ ਦੋ ਦਿਨ ਪਹਿਲਾਂ ਹੀ ਰਗੜ ਕੇ ਹਟੇ ਸੀ ਵੀ ਰੋਜ਼ ਵੀ ਫਿਰ ਜੀਅ ਨਹੀਂ ਕਰਦਾ ਚਟਨੀ ਨੂੰ। ਫਿਰ ਮੈਂ ਨਾ ਆਲੂ ਉਬਲਵੇਂ ਰੱਖ ਲਏ ਸੀਗੇ, ਮੈਂ ਕਿਹਾ ਚੱਲ ਅੱਜ ਆਲੂ ਵਾਲੇ ਪਰੌਂਠੇ ਬਣਾ ਲੈਂਦੇ ਹਾਂ। ਇੱਕ ਪਾਸੇ ਰੱਖਤੇ ਸੀਗੇ ਮੈਂ ਆਲੂ, ਇੱਕ ਪਾਸੇ ਦੁੱਧ ਨੂੰ ਉਬਾਲੀ ਦੇਣ ਵਾਸਤੇ ਰੱਖਤਾ ਸੀ। ਓਨੇ ਟਾਈਮ 'ਚ ਮੈਂ ਮਾਂਜਤੇ ਸੀਗੇ ਭਾਂਡੇ। ਕੱਲ੍ਹ ਆਪਣਾ ਬਲੌਗ ਨਹੀਂ ਆਇਆ ਹੈਗਾ, ਕਿਉਂਕਿ ਤੁਹਾਨੂੰ ਪਤਾ ਹੈ ਮੇਰੀ ਵੀਡੀਓ 'ਚ ਤੁਸੀਂ ਦੇਖੀ ਹੈ ਵੀ ਮੇਰੀ ਬੀਬੀ ਆਈ ਹੋਈ ਹੈਗੀ। ਉਹ ਥੋੜ੍ਹੀ ਜਿਹੀ ਪੇਟ ਦੀ ਪ੍ਰੋਬਲਮ ਜਿਹੀ ਸੀਗੀ, ਉਹਨੇ ਉੱਥੋਂ ਬਹੁਤ ਦਵਾਈਆਂ ਲਈਆਂ। ਮੈਂ ਵੀ ਦੋ ਵਾਰੀ ਉਹਨੂੰ ਦਵਾਈ ਦਵਾਉਣ ਵਗ ਗਈ, ਟੈਸਟ ਵੀ ਹੋਏ, ਪਰ ਪਤਾ ਨਹੀਂ ਕੀ ਗੱਲ, ਅੱਗੇ ਤੋਂ ਬਠਿੰਡੇ ਦਵਾਈ ਚੱਲਦੀ ਹੈਗੀ ਸ਼ੁਰੂ ਤੋਂ ਹੀ, ਛੇ ਸੱਤ ਸਾਲ ਹੋ ਗਏ ਘੱਟੋ ਘੱਟ ਅੱਠ ਸਾਲ ਬਠਿੰਡੇ ਦਵਾਈ ਚੱਲਦੀ ਆ ਉਹਦੀ। ਵੈਸੇ ਹੁਣ ਉਹਨੂੰ ਸਾਡੇ ਸ਼ਹਿਰ 'ਚ ਧਨੌਲੇ 'ਚੋਂ ਵੀ ਆਰਾਮ ਆ ਜਾਂਦਾ ਹੈਗਾ। ਐਤਕੀ ਉਹਨੂੰ ਪਤਾ ਨਹੀਂ ਕੀ ਹੋ ਗਿਆ, ਆਰਾਮ ਹੀ ਨਹੀਂ ਆਇਆ ਹੈਗਾ, ਥੋੜ੍ਹਾ ਥੋੜ੍ਹਾ ਦਰਦ ਨਹੀਂ ਹੋਣੋਂ ਹਟਦਾ। ਤਾਂ ਕਰਕੇ ਮੈਂ ਇੱਥੇ ਬੁਲਾਈ ਸੀਗੀ, ਮੈਂ ਚਲੋ ਮਾਨਸਾ ਤੋਂ ਦਵਾਈ ਦਵਾ ਕੇ ਲਿਆਉਂਗੀ। ਅਤੇ ਅਸੀਂ ਬਾਗੀਆਂ ਸੀਗੀਆਂ ਮਾਨਸਾ। ਉਸ ਦਿਨ ਆਪਾਂ ਤੋਂ ਇਸ ਕਰਕੇ ਬਲੌਗ ਨਹੀਂ ਬਣਿਆ, ਤਾਂ ਕਰਕੇ ਆਪਣਾ ਬਲੌਗ ਨਹੀਂ ਆਇਆ ਹੈਗਾ। ਫਿਰ ਉੱਥੇ ਹੀ ਸਾਨੂੰ ਦੋ ਢਾਈ ਵੱਜ ਗਏ, ਦੋ ਢਾਈ ਵਜੇ ਘਰੇ ਆਈਆਂ ਸੀਗੀਆਂ ਅਸੀਂ। ਮਾਨਸਾ ਤੋਂ ਦਵਾਈ ਦਵਾ ਕੇ ਲਈ ਸੀਗੀ ਮੈਂ। ਹੁਣ ਤਾਂ ਸਰਦੀਆਂ 'ਚ ਡਾਕਟਰ ਗਿਆਰਾਂ ਵਜੇ ਬੈਠਦੇ ਨੇਗੇ। ਫਿਰ ਟੈਸਟ ਲੈਤੇ, ਦਵਾਈ ਦਵੂਈ ਸਾਰਾ ਕੰਮ ਨਿ ਨਿਬੜਦੇ ਨੂੰ ਨਾ ਦੋ ਵੱਜ ਗਏ ਸੀਗੇ, ਢਾਈ ਵਜੇ ਆਈਆਂ ਸੀ ਅਸੀਂ ਘਰੇ। ਬਸ ਉਸ ਦਿਨ ਕੋਈ ਵਲੋਗ ਨਹੀਂ ਬਣਿਆ, ਸਵੇਰੇ ਕਾਹਲ ਕਾਹਲ 'ਚ ਕੰਮ ਕਰਕੇ ਗਈ ਸੀ ਮੈਂ। ਥੋੜ੍ਹੇ ਘਣੇ ਜਿਹੜੇ ਕੰਮ ਰਹਿ ਗਏ ਸੀ ਹਰਮਨ ਨੇ ਨਿਬੇੜ ਲਏ ਸੀਗੇ, ਹਰਮਨ ਆਪਣੇ ਘਰੇ ਸੀ।
ਇਸ ਕਰਕੇ ਇਹ ਫਿਰ ਬਲੌਗ ਕੋਈ ਨਹੀਂ ਆਇਆ ਹੈਗਾ। ਐਂ ਹੁੰਦਾ ਬਸ ਜਦੋਂ ਕਿਸੇ ਪਾਸੇ ਜਾਣਾ ਹੁੰਦਾ ਨਾ, ਤਾਂ ਜਾਣ ਵੇਲੇ ਵਲੋਗ ਬਣੇ, ਆ ਕੇ ਨਹੀਂ ਫਿਰ ਬਣਦਾ, ਆ ਕੇ ਵੀ ਕੰਮਾਂ ਦੀ ਕਾਹਲ ਹੋ ਜਾਂਦੀ ਆਪਾਂ ਨੂੰ। ਇਹ ਮੇਰੇ ਆਲੂ ਉਬਲ ਗਏ ਸੀਗੇ, ਇਹ ਨਾ ਮੈਂ ਪਾਣੀ 'ਚ ਪਾ ਕੇ ਰੱਖਤੇ ਸੀਗੇ ਥੋੜ੍ਹੇ ਜਿਹੇ ਠੰਡੇ 'ਚ, ਗਰਮ ਜ਼ਿਆਦਾ ਸੀਗੇ। ਓਨੇ ਚਿਰ 'ਚ ਮੈਂ ਆਟਾ ਤਿਆਰ ਕਰ ਲਿਆ ਸੀਗਾ। ਅੱਜ ਤਾਂ ਨਾ ਮੈਂ ਜ਼ਿਆਦਾ ਹੀ ਲੇਟ ਹੋ ਗਈ ਸੀਗੀ, ਦਸ ਵਜੇ ਰੋਟੀ ਬਣਾਉਣ ਲੱਗੀ ਸੀ ਮੈਂ। ਉਹ ਵੈਸੇ ਵਧੀਆ ਵੀ ਸੀਗਾ, ਸਾਰਿਆਂ ਨੂੰ ਵਧੀਆ ਭੁੱਖ ਲੱਗ ਗਈ ਸੀਗੀ। ਜਦੋਂ ਮੈਂ ਜੋਤ ਦੀ ਰੋਟੀ ਦੇ ਨਾਲ ਹੀ ਰੋਟੀ ਬਣਾਉਂਦੀ, ਉਹ ਥੋੜ੍ਹੀ ਸੁਨੇਹਾ ਬਣ ਜਾਂਦੀ ਆ ਬਸ। ਤੇ ਇੱਧਰ ਮੈਨੂੰ ਕੁਛ ਬੀਬੀ ਪਤਾ ਨਹੀਂ ਹਰਮਨ ਕੁਛ ਕਹੀ ਜਾਂਦੀ ਸੀਗੀ, ਮੈਂ ਉਹਦੇ ਨਾਲ ਗੱਲ ਕਰਦੀ ਸੀ। ਇਹ ਆਟੇ 'ਚ ਪਾ ਲਾਂਗੇ ਆਪਾਂ ਲੂਣ ਮਿਰਚ, ਲੂਣ ਮਿਰਚ ਪਾ ਕੇ ਆਟਾ ਤਿਆਰ ਕਰ ਲਾਂਗੇ। ਉਹਦੇ 'ਚ ਆਪਣੇ ਆਲੂ ਠੰਡੇ ਹੋਣਗੇ, ਨਾਲ ਤਾਂ ਫਿਰ ਆਟੇ ਦੀ ਕਣੀ ਜਿਹੀ ਮਰ ਜਾਂਦੀ ਹੈ, ਵਧੀਆ ਪੇੜਾ ਹੋਣ ਲੱਗ ਜਾਂਦਾ। ਦੋ ਕੁ ਮੁੱਠੀਆਂ ਮੈਂ ਮੱਕੀ ਦੇ ਆਟੇ ਦੀਆਂ ਪਾ ਲਈਆਂ ਸੀ। ਬਾਹਲਾ ਵੀ ਰੋਜ਼ ਮੱਕੀ ਦੇ ਆਟੇ ਤੋਂ ਵੀ ਜੀ ਅੱਕ ਜਾਂਦਾ ਹੈਗਾ। ਬੱਚੇ ਤਾਂ ਜਮੀ ਨਹੀਂ ਖਾ ਕੇ ਰਾਜੀ ਹੈਗੇ, ਕਹਿੰਦੇ ਨੇ ਮੰਮੀ ਅੱਜ ਫਿਰ ਮੱਕੀ ਦਾ ਪਾ ਲਿਆ। ਬਸ ਐਂ ਵੀ ਮੱਕੀ ਦੇ ਆਟੇ ਨਾਲ ਰੋਟੀ ਬਣਾਉਣੀ ਸੌਖੀ ਹੁੰਦੀ ਹੈਗੀ, ਨਹੀਂ ਫਿਰ ਇਕੱਲਾ ਆਟਾ ਤਾਂ ਸਰਦੀਆਂ 'ਚ ਨਾ, ਇਕੱਲਾ ਕਣਕ ਦਾ ਤਾਂ ਚੀੜਾ ਜਿਹਾ ਹੋ ਜਾਂਦਾ ਹੈਗਾ। ਕਿੰਨੇ ਹੀ ਆਪਾਂ ਗਰਮ ਜਿਹੇ ਪਾਣੀ ਨਾਲ ਗੁੰਨ ਲਈਏ, ਫਿਰ ਵੀ ਚੀੜਾ ਹੋ ਜਾਂਦਾ। ਘੱਟੋ ਘੱਟ ਮੱਕੀ ਦਾ ਆਟਾ ਪਾਉਂਦੀ ਹਾਂ ਤਾਂ ਮੈਂ। ਇਹ ਬਾਹਲਾ ਨੱਕ ਮਾਰਦੇ ਨੇ ਜਵਾਕ ਜੀ ਮੱਕੀ ਦੇ ਆਟੇ ਨੂੰ। ਮੈਨੂੰ ਕਹਿੰਦੇ ਨੇ ਸਾਗ 'ਚ ਸਾਗ ਵਾਲੇ ਦਿਨ ਪਾਉਂਦੀ ਪਾਉਂਦੀ ਹੁਣ ਤੂੰ ਰੋਜ਼ ਹੀ ਮੰਮੀ ਮੱਕੀ ਦਾ ਆਟਾ ਪਾਉਣ ਲੱਗ ਗਈ ਵਿੱਚ। ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਜਿਹੜੇ ਚੈਨਲ 'ਤੇ ਨਵੇਂ ਆਉਂਦੇ ਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਬਲੌਗ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਮੇਰੇ ਆਟਾ ਗੁੰਨਦੇ ਗੁੰਨਦੇ ਆਲੂ ਹੋ ਗਏ ਸੀ ਠੰਡੇ।
ਆਲੂ ਛਿੱਲ ਲੂੰਗੀ ਮੈਂ। ਜੋਤ ਨੂੰ ਬਹੁਤ ਚਾਅ ਚੜ੍ਹਦਾ ਜਿੱਦੇ ਮੈਂ ਆਲੂ ਵਾਲੇ ਪਰੌਂਠੇ ਬਣਾਉਂਦੀ ਹਾਂ, ਬਹੁਤ ਖੁਸ਼ ਹੈਗਾ ਖਾ ਕੇ। ਬਸ ਐਂ ਹੁੰਦਾ ਜਿੱਦੇ ਸਕੂਲ ਨਹੀਂ ਜਾਂਦੇ ਬੱਚੇ, ਉੱਦੇ ਆਪਾਂ ਆਰਾਮਦਾਰੀ ਜੀ ਨਾਲ ਹੌਲੀ ਹੌਲੀ ਬਣਾ ਲੈਂਦੇ ਹਾਂ। ਟਾਈਮ ਵੀ ਖਾਂਦੇ ਨੇ ਇਹ, ਖੇਚਲਾ ਜੀ ਵੱਧ ਹੋ ਜਾਂਦੀ ਹੈਗੀ। ਵੈਸੇ ਲੱਗਦੇ ਤਾਂ ਵਧੀਆ ਨੇ, ਪਰ ਤੰਗ ਵੀ ਕਰਦੇ ਨੇਗੇ, ਤਲੇ ਹੋਏ ਬਣ ਜਾਂਦੇ ਨੇਗੇ। ਇਹ ਆਪਾਂ ਨੂੰ ਹੀ ਐ ਜੇ ਹੁੰਦਾ ਗਾ ਨਾ, ਜਵਾਕਾਂ ਨੂੰ ਤਾਂ ਨਹੀਂ ਹੁੰਦਾ, ਇਹ ਤਾਂ ਖਾਂਦੇ ਹੀ ਰਹਿੰਦੇ ਨੇ ਊਂ ਵੀ ਤਲਿਆ ਹੋਇਆ। ਚਲੋ ਜੀ, ਵੀਡੀਓ the and we ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।